ਇਹ ਵੀਜ਼ਾ ਮੈਨੂੰ ਇੱਕ ਸਾਲ ਲੇਟ ਹੋਇਆ ਜੀ, ਉਹ ਵੀ ਤਾਂ ਕਿਸੇ ਦੀ ਗਲਤੀ ਕਰਕੇ, ਕਿ ਕਿਸੇ ਕੈਂਡੀਡੇਟ ਆਇਆ ਸੀ ਉਹਦੀ ਗਲਤੀ ਕਰਕੇ ਸੀਗਾ।
ਬਿਲਕੁਲ। ਬਿਲਕੁਲ। ਬਿਲਕੁਲ।
ਉਸ ਤੋਂ ਬਾਅਦ ਸਬਮਿਸ਼ਨ ਹੋਈ ਹੈ, ਜਦੋਂ ਅਸੀਂ ਦਿੱਲੀ ਗਏ, ਸਰ ਦੀ ਪੂਰੀ ਟੀਮ ਉੱਥੇ ਹੀ ਸੀਗੀ, ਉਹਨਾਂ ਨੇ ਖੁਦ ਸਾਡੇ ਨਾਲ ਲਿਜਾ ਕੇ ਸਬਮਿਸ਼ਨ ਕਰਵਾਈ ਤੇ ਵੀਹ ਦਿਨ ਦੇ ਵਿੱਚ ਵਿੱਚ ਮੈਨੂੰ ਮੇਰਾ ਵੀਜ਼ਾ ਸਟੈਂਪ ਹੋ ਕੇ ਆ ਗਿਆ ਸੀ।
ਹੂੰ
ਬਾਅਦ ਮੇਰੀ ਸੱਤ ਦੀ ਸਬਮਿਸ਼ਨ ਦੀ ਡੇਟ ਸੀ ਜੀ, ਸੱਤ ਜਨਵਰੀ ਨੂੰ, ਤੇ ਮੇਰਾ ਜੀ ਸਤਾਈ ਜਨਵਰੀ ਨੂੰ ਮੇਰਾ ਵੀਜ਼ਾ ਸਟੈਂਪ ਹੋ ਕੇ ਮੇਰੇ ਕੋਲ ਆ ਗਿਆ ਸੀ।
ਕਿੰਨੀ ਤਰੀਕ? ਸੱਤ ਜਨਵਰੀ ਨੂੰ। ਜੀ ਜੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ harmandeep ਬਾਰੇ ਮੈਂ ਇਹੀ ਕਹੂੰਗਾ, ਨਿੱਕੀਆਂ ਨੇ ਜਿੰਦਾਂ, ਜ਼ਿੰਮੇਵਾਰੀਆਂ ਨੇ ਭਾਰੀ। ਜਦੋਂ ਬੱਚਾ ਜਾਂ ਕੋਈ ਕੈਂਡੀਡੇਟ ਬਾਹਰ ਆਪਣੀ ਲਾਈਫ ਬਣਾਉਣ ਲਈ ਜਾਂਦਾ, ਕਈਆਂ ਦਾ ਸ਼ੌਂਕ ਵਜੋਂ ਜਾਂਦੇ ਆ, ਪਰ ਕਈ ਸ਼ੌਂਕ ਦੇ ਨਾਲ ਉਹਨਾਂ ਨੇ ਆਪਣੀ ਕਬੀਲਦਾਰੀ ਵੀ ਸਾਂਭਣੀ ਹੁੰਦੀ ਆ। ਅੱਜ ਮੇਰੇ ਨਾਲ ਹੈਗਾ harmandeep, ਉਹਨਾਂ ਨੇ ਅੱਜ ਆਪਣੇ ਤੋਂ Croatia ਦਾ ਵੀਜ਼ਾ ਲੈਣ ਆਏ ਆ। ਬਹੁਤ ਵਿਸ਼ਵਾਸ, ਬਹੁਤ ਵੇਟ ਕਰਨ ਤੋਂ ਬਾਅਦ ਅੱਜ ਇਹਨਾਂ ਨੂੰ ਵੀਜ਼ਾ ਮਿਲਿਆ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਇਹਨਾਂ ਦਾ ਵਿਸ਼ਵਾਸ ਬਹੁਤ ਸੀ।
ਸ਼ੁ ਸ਼ੁਕਰੀਆ ਜੀ,
ਇਹ ਇੱਕ ਮੈਂ ਇਹਨਾਂ ਬਾਰੇ ਪਹਿਲਾਂ ਦੱਸਣਾ ਚਾਹੁੰਦਾ ਕਿ ਇਹਨਾਂ ਨੂੰ ਇਹ ਪਹਿਲਾਂ ਦੁਬਈ 'ਚ ਗਏ, ਦੁਬਈ ਨੇ ਇਹਨਾਂ ਨੂੰ ਕੰਮ ਕਰਨਾ ਸਿਖਾਇਆ ਤੇ ਹੁਣ ਪਰ ਉੱਥੇ ਫੈਮਿਲੀ ਨੂੰ ਨਹੀਂ ਸੈੱਟ ਕਰ ਸਕਦੇ ਸੀ। ਇਹਨਾਂ ਦਾ ਮਕਸਦ ਸੀਗਾ europe ਜਾ ਕੇ ਸੈੱਟ ਹੋ ਜਾਈਏ। ਇਹ ਮੇਰੇ ਕੋਲੇ ਆਏ, ਸਵਾਲ ਜਵਾਬ ਕੀਤੇ। ਇਹਨਾਂ ਦੇ ਸਵਾਲ ਜਵਾਬ ਦੇ ਵਿੱਚ ਇੱਕ ਚੀਜ਼ ਬਹੁਤ ਵਧੀਆ ਲੱਗੀ ਮੈਨੂੰ, ਸਾਰਾ ਪਰਿਵਾਰ ਹੀ ਮੇਰਾ ਆਪਣਾ ਪਰਿਵਾਰ ਬਣ ਗਿਆ। ਅਸੀਂ ਜਿੰਨੀ ਦੇਰ ਇੱਕ ਦੂਜੇ ਨਾਲ ਲੰਬਾ ਸਾਡਾ ਟਾਈਮ ਰਿਹਾ ਨਾ, ਕਈ ਵਾਰੀ ਕੀ ਹੁੰਦਾ ਲੰਬੇ ਟਾਈਮ ਨਾਲ ਬੰਦਾ ਫਰਸਟ੍ਰੇਸ਼ਨ ਵੱਧਦੀਆਂ ਨੇ, ਪਰ ਜਦੋਂ ਕੋਈ ਮੇਰੇ ਨਾਲ ਆ ਕੇ ਗੱਲ ਕਰਦਾ, ਆਪਣੀ ਗੱਲ ਰੱਖਦਾ, ਮੈਨੂੰ ਇੱਦਾਂ ਲੱਗਦਾ ਜਦੋਂ ਉਹਨਾਂ ਨੂੰ ਸਹੀ ਗਾਈਡੈਂਸ ਦਿੰਦੇ ਆ, ਉਹ ਮੇਰਾ ਪਰਿਵਾਰ ਬਣ ਜਾਂਦਾ। ਇਹਨਾਂ ਦੇ ਵਾਈਫ ਮੇਰੇ ਨਾਲ ਗੱਲ ਕਰਦੇ ਆ, ਇਹਨਾਂ ਦੇ ਵੱਡੇ ਭਰਾ ਮੇਰੇ ਨਾਲ ਗੱਲ ਕਰਦੇ ਆ, ਇਹਨਾਂ ਦੇ ਮੰਮੀ ਮੇਰੇ ਨਾਲ ਗੱਲ ਕਰਦੇ ਆ, ਗੁੜੀਆ ਮੇਰੇ ਨਾਲ ਗੱਲ ਕਰਦੀ ਆ, ਇਹ ਗੱਲ ਕਰਦੇ ਆ, ਸਾਰਾ ਪਰਿਵਾਰ ਮੇਰੇ ਨਾਲ ਗੱਲ ਕਰਦਾ। ਮੈਨੂੰ ਕਦੇ ਇਹ ਲੱਗਿਆ ਹੀ ਨਹੀਂ ਕਿ ਇਹ ਪਰਿਵਾਰ ਤੋਂ ਪਰੇ ਆ। ਠੀਕ ਹੈ, ਪੁੱਛਣਾ ਦੱਸਣਾ ਸਾਡਾ ਫਰਜ਼ ਹੈ, ਇਹਨਾਂ ਦਾ ਪੁੱਛਣਾ ਤੇ ਸਾਡਾ ਦੱਸਣਾ, ਪਰ ਅਸੀਂ ਟਰਾਂਸਪੇਰੈਂਸੀ ਦੇ ਨਾਲ ਇੰਨਾ ਕੁ ਸੋਹਣਾ ਚੱਲੇ ਕਿ ਅੱਜ ਜਿਹੜਾ ਵੀਜ਼ਾ ਇਹ ਲੈ ਰਿਹਾ, ਉਹ 'ਚ ਇਹਦਾ ਵਿਸ਼ਵਾਸ ਤੇ ਸਾਡੀ ਮਿਹਨਤ ਦੋਨੇ ਹੀ ਜਿੱਤੀਆਂ ਨੇ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ Croatia ਦੇ ਵੀਜ਼ੇ ਦੀਆਂ।
ਤੁਹਾਨੂੰ ਵੀ ਸਰ ਜੀ।
ਚੇਅਰ ਆਪਣੀ ਸਿੱਧੀ ਕਰ ਲਓ, ਕੈਮਰੇ ਵੱਲ ਨੂੰ ਕਰ ਲਓ।
ਤੇ
ਤੇ ਪਹਿਲਾਂ ਦੱਸੋ ਅੱਜ ਵੀਜ਼ਾ ਲੈ ਕੇ ਕਿੱਦਾਂ ਲੱਗਿਆ ਇੰਨੀ ਦੇਰ ਬਾਅਦ?
ਸਰ ਸਭ ਤੋਂ ਪਹਿਲਾਂ ਤੇ ਮੈਂ ਜੀ ਸੈਵਨ ਸੀਜ਼ ਦਾ ਪੂਰਾ ਧੰਨਵਾਦ ਕਰਨਾ ਚਾਹੂੰਗਾ, Preet Sekhon ਸਰ ਦਾ, ਤੁਹਾਡਾ ਤੇ ਪੂਰੇ ਸਟਾਫ ਦਾ ਜੀ, ਜਿਨ੍ਹਾਂ ਦੀ ਇਹ ਮਿਹਨਤ ਹੈ ਜੀ, ਜਿਹੜਾ ਵੀਜ਼ਾ ਅੱਜ ਮੇਰੇ ਹੱਥ 'ਚ ਹੈ ਜੀ।
thank you ਜੀ, thank you. ਹਾਂਜੀ, ਬਿਲਕੁਲ ਜੀ ਜੀ,
ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹਾਂਗਾ ਜੀ।
Thank you ਜੀ।
ਤੇ
ਤੁਸੀਂ ਵੀਜ਼ਾ ਅੱਜ ਲੈ ਕੇ ਕਿੱਦਾਂ ਲੱਗ ਰਿਹਾ? ਕਿ ਵੀ ਕਿੰਨੀ ਦੇਰ ਤੋਂ ਵੇਟ ਕੇ, ਮਤਲਬ ਕਹਿੰਦੇ ਨਾ ਜਦੋਂ ਕੋਈ ਚੀਜ਼ ਧਰੀ ਰਵੇ ਕੁੱਕਰ ਤੇ, ਜਦੋਂ ਅੱਜ ਖਾਣ ਦਾ ਟਾਈਮ ਆਇਆ।
ਵੀਜ਼ਾ ਲੱਗ ਕੇ ਸਰ ਬਹੁਤ ਸਹੀ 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 ਗੱਲ ਹੈ ਜੀ। ਸਰ ਸਭ ਤੋਂ ਪਹਿਲੀ ਗੱਲ ਮੈਂ ਇੱਕ ਇਹ ਕਰਨਾ ਚਾਹਾਂਗਾ ਜੀ, ਹੁਣ ਇਹ ਵੀਜ਼ਾ ਮੈਨੂੰ ਇੱਕ ਸਾਲ ਲੇਟ ਹੋਇਆ ਜੀ, ਉਹ ਵੀ ਤਾਂ ਕਿਸੇ ਦੀ ਗਲਤੀ ਕਰਕੇ, ਕਿ ਕਿਸੇ ਕੈਂਡੀਡੇਟ ਆਇਆ ਸੀ ਉਹਦੀ ਗਲਤੀ ਕਰਕੇ।
ਹੂੰ ਬਿਲਕੁਲ। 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 ਐਕਚੁਅਲੀ ਇਹੀ ਹੁੰਦਾ ਕਿ ਮੈਂ ਟਰਾਂਸਪੇਰੈਂਸੀ ਨਾਲ ਦੱਸਦਾ ਤੇ ਉਹਦਾ ਵਿਦ ਪ੍ਰੂਫ ਆਪਾਂ ਗੱਲ ਕਰਦੇ ਹਾਂ।
ਕਿ ਆਹ ਚੀਜ਼ ਕਰਕੇ ਆਹ ਪ੍ਰੋਬਲਮ ਆ ਗਈ, ਤੁਸੀਂ ਅੱਗੇ ਜਾਣ ਲਈ ਵਿਲਿੰਗ ਹੈਗੇ ਹੋ? ਫਿਰ ਇਹਨਾਂ ਨੂੰ ਦੁਬਾਰਾ ਪੁੱਛਿਆ ਕਿ ਹਾਂਜੀ ਆਹ ਪ੍ਰੋਬਲਮ ਆ ਗਈ, ਤੁਸੀਂ ਕੋਈ ਪ੍ਰੋਬਲਮ ਤਾਂ ਨਹੀਂ? ਇਹ ਕਹਿੰਦੇ ਨਹੀਂ ਜੀ, ਤੁਹਾਡੇ ਨਾਲ ਖੜੇ ਆ। ਅੱਜ ਤੱਕ ਸਾਨੂੰ ਕੋਈ ਟੋਪੀ ਨਹੀਂ ਪਈ, ਕੋਈ ਲਾਰਾ ਲੱਗਿਆ, ਕੋਈ ਟੋਪੀ ਪਈ, ਕੋਈ ਪੈਸੇ ਪੂਸੇ ਜਾਂ ਇੱਥੇ ਮੈਡੀਕਲ ਕਰਾ ਲਓ, ਉੱਥੇ ਆਹ ਕਰ ਲਓ, ਬਿਲਕੁਲ ਕਲੀਅਰ, ਬਿਲਕੁਲ।
ਹਾਂਜੀ, ਨਹੀਂ ਜੀ, ਕੋਈ ਨਹੀਂ ਜੀ। ਨਹੀਂ ਜੀ, ਜੋ ਗੱਲ ਸੀ ਪਹਿਲਾਂ ਹੀ ਤੁਸੀਂ ਕਲੀਅਰ ਕਰਤੇ ਸੀ, ਡਾਊਟ ਸਾਰੇ ਕਲੀਅਰ ਕਰਤੇ ਸੀ ਜੀ।
ਇਹੀ ਚੀਜ਼ ਨਾਲ ਇਹੀ ਸਾਨੂੰ ਫੈਮਿਲੀ ਬਣਾਉਂਦੇ ਆ, ਠੀਕ ਹੈ।
ਹਾਂਜੀ,
ਤੁਸੀਂ ਉੱਥੇ ਏਜੰਟ ਸਮਝਦੇ ਨਹੀਂ, ਫੈਮਿਲੀ ਬਣਦੀ ਆ, ਫਿਰ ਕੰਮ ਅੱਗੇ ਵਧੀਆ ਚੱਲਦਾ, ਪੋਜ਼ਿਟਿਵ ਹੁੰਦਾ।
ਵਧੀਆ ਚੱਲਦਾ ਜੀ। ਹਾਂਜੀ,
ਤੇ ਜਦੋਂ ਤੁਹਾਡੀ ਪੋਜ਼ਿਟਿਵ ਵਾਈਬ ਤੇ ਸਾਡੀ ਪੋਜ਼ਿਟਿਵ ਵਾਈਬ ਰਲਦੀਆਂ ਤਾਂ ਹੀ ਇਹ ਰਿਜ਼ਲਟ ਆਉਂਦੇ ਨੇ। ਫਿਰ ਉਸ ਤੋਂ ਬਾਅਦ ਤੁਸੀਂ ਜਦੋਂ ਆ ਕੇ ਮਿਲੇ, ਕਿੱਦਾਂ ਤੁਸੀਂ ਪਹਿਲੀ ਗੱਲ ਤਾਂ ਸਾਨੂੰ ਮਿਲੇ ਕਿਵੇਂ?
ਸਭ ਤੋਂ ਸਰ ਸਭ ਤੋਂ ਪਹਿਲੀ ਵਾਰ ਮੈਂਨੇ ਤੁਹਾਡੀ ਵੀਡੀਓ ਦੇਖੀ ਸੀ ਇੰਸਟਾਗ੍ਰਾਮ 'ਤੇ, ਅਤੇ ਫਿਰ ਮੈਂ ਤੁਹਾਡੇ ਕੋਲ ਉਰੇ ਲੁਧਿਆਣੇ ਸੈਵਨ ਸੀਸ ਦੇ ਆਫਿਸ ਮੈਂਨੇ ਵਿਜ਼ਿਟ ਕੀਤਾ ਤੁਹਾਡੇ ਕੋਲ, ਅਤੇ ਜਿਹੜੇ ਮੇਰੇ ਮਨ ਮਨ ਦੇ ਵਿੱਚ ਡਾਊਟ ਸੀ ਉਹ ਫਿਰ ਮੈਂਨੇ ਆ ਕੇ ਤੁਹਾਡੇ ਕੋਲ ਕਲੀਅਰ ਕੀਤੇ।
ਅੱਛਾ ਜੀ, ਜੀ, ਹੂੰ
ਤੁਸੀਂ ਮੇਰੇ ਬਹੁਤ ਵਧੀਆ, ਮੈਂ ਇਹ ਨਹੀਂ ਕਹਿੰਦਾ ਕਿ ਸਰ ਬ੍ਰਦਰ ਦੇ ਤੌਰ 'ਤੇ, ਵੱਡੇ ਭਰਾ ਦੇ ਤੌਰ 'ਤੇ ਇਹਨਾਂ ਨੇ ਮੇਰੇ ਸਾਰੇ ਡਾਊਟਸ ਕਲੀਅਰ ਕੀਤੇ।
ਹੂੰ ਜੀ ਜੀ, ਫਰਜ਼ ਹੁੰਦਾ
ਚਾਹੇ ਇਸ ਨੂੰ ਟਾਈਮ ਲੱਗ ਗਿਆ, ਉਹ ਵੀ ਕਿਸੇ ਹੋਰ ਦੀ ਗਲਤੀ ਕਰਕੇ ਟਾਈਮ ਲੱਗ ਗਿਆ, ਮਗਰ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਵਿਸ਼ਵਾਸ ਸੀਗਾ ਕਿ ਸਾਨੂੰ ਵੀਜ਼ਾ ਜ਼ਰੂਰ ਮਿਲੇਗਾ।
ਬਿਲਕੁਲ। ਦੇਖੋ, ਤੁਹਾਡੀ ਫੈਮਿਲੀ ਦੇ ਵਿੱਚ ਇਹਨਾਂ ਦੇ ਵੱਡੇ ਬ੍ਰਦਰ ਡਾਕਟਰ ਨੇ, ਠੀਕ ਹੈ। ਉਹਨਾਂ ਨੂੰ ਜੇ ਸਾਨੂੰ ਕੋਈ ਬਿਮਾਰੀ ਹੋਊਗੀ ਜਾਂ ਸਾਨੂੰ ਕੋਈ ਪ੍ਰੋਬਲਮ ਹੋਊਗੀ, ਅਸੀਂ ਉਹਨਾਂ ਨੂੰ ਉਹ ਪੁੱਛਾਂਗੇ। ਜਦੋਂ ਅਸੀਂ ਇਸ ਲਾਈਨ ਦੇ ਵਿੱਚ ਡਾਕਟਰ ਆ, ਅਸੀਂ ਇਸ ਚੀਜ਼ ਦੇ ਹੈਗਾ, ਜਦੋਂ ਸਾਨੂੰ ਆ ਕੇ ਕੋਈ ਪ੍ਰੋਬਲਮ ਦੱਸੂਗਾ, ਅਸੀਂ ਉਹਦਾ ਸੋਲੂਸ਼ਨ ਦੱਸਾਂਗੇ। ਉਹ ਉਹਨੂੰ ਵਿਲਿੰਗ ਹੋਊਗਾ ਉਹ ਚੀਜ਼ ਲਈ, ਉਹਨੂੰ ਪਤਾ ਹੋਊਗਾ ਵੀ ਮੇਰਾ ਇਲਾਜ ਇੱਥੋਂ ਹੋ ਜਾਣਾ ਮੇਰੀ ਪ੍ਰੋਬਲਮ ਦਾ, ਫਿਰ ਉਹ ਆ ਕੇ ਸਾਡੇ ਕੋਲੇ ਆ ਕੇ ਸਰੈਂਡਰ ਕਰਦਾ। ਇਹ ਵਧੀਆ ਕੰਸਲਟੈਂਟ ਤੇ ਵਧੀਆ ਡਾਕਟਰ ਦੀ ਇਹੀ ਨਿਸ਼ਾਨੀ ਹੁੰਦੀ ਆ। ਜਦੋਂ ਇਹਨਾਂ ਨੇ ਮੇਰੇ ਕੋਲੇ ਆਪਣੀ ਪ੍ਰੋਬਲਮ ਦੱਸੀਆਂ, ਆਪਣੇ ਕੁਐਸਚਨਸ ਰੱਖੇ, ਉਹ ਮੈਂ ਸੋਲਵ ਕੀਤੇ, ਇਹਨਾਂ ਦੇ ਮਾਈਂਡ ਕਲੀਅਰ ਹੋਇਆ, ਇਹਨਾਂ ਦਾ ਵਿਜ਼ਨ ਕਲੀਅਰ ਹੋਇਆ, ਫਿਰ ਇਹਨਾਂ ਨੇ ਸਾਡੇ ਕੋਲ ਕੇਸ ਅਪਲਾਈ ਕੀਤਾ। ਫਿਰ ਉਸ ਤੋਂ ਬਾਅਦ ਕਿਵੇਂ ਪ੍ਰੋਸੈਸ ਕਿਵੇਂ ਚੱਲਿਆ, ਕੋਈ ਪ੍ਰੋਬਲਮ ਤਾਂ ਨਹੀਂ ਆਈ?
ਹਾਂਜੀ, ਨਹੀਂ, ਕੋਈ ਪ੍ਰੋਬਲਮ ਨਹੀਂ ਆਈ ਸਰ, ਕਿਸੇ ਵੀ ਕਿਸਮ ਦੀ ਪ੍ਰੋਬਲਮ ਨਹੀਂ ਆਈ। ਜਦੋਂ ਮੈਂ ਤੁਹਾਡੇ ਕੋਲ ਆਇਆ ਸੀਗਾ, ਉਸ ਤੋਂ ਬਾਅਦ ਸਬਮਿਸ਼ਨ ਹੋਈ ਹੈ। ਜਦੋਂ ਅਸੀਂ ਦਿੱਲੀ ਗਏ, ਸਰ ਦੀ ਪੂਰੀ ਟੀਮ ਉੱਥੇ ਹੀ ਸੀਗੀ, ਉਹਨਾਂ ਨੇ ਖੁਦ ਸਾਡੇ ਨਾਲ ਲਿਜਾ ਕੇ ਸਬਮਿਸ਼ਨ ਕਰਵਾਈ ਅਤੇ ਵੀਹ ਦਿਨ ਦੇ ਵਿੱਚ ਵਿੱਚ ਮੈਨੂੰ ਮੇਰਾ ਵੀਜ਼ਾ ਸਟੈਂਪ ਹੋ ਕੇ ਆ ਗਿਆ ਸੀਗਾ ਜੀ।
ਹੂੰ ਕਿੰਨੀ ਤਰੀਕ ਨੂੰ ਤੁਸੀਂ ਸਬਮਿਸ਼ਨ ਕਰਾਈ? ਕਹਿੰਦੇ ਦੇਰ ਆਏ ਦਰੁਸਤ ਆਏ। ਇਹਨਾਂ ਦਾ ਜਿਹੜਾ ਪਰਮਿਟ ਤੱਕ ਕਾਫੀ ਪੰਗੇ ਪਏ ਰਹੇ, ਟੈਨਸ਼ਨਾਂ ਵਧੀਆ ਰਹੀਆਂ, ਪਰ ਜਦੋਂ ਇਹਨਾਂ ਦਾ ਪਰਮਿਟ ਆਇਆ ਕਿਵੇਂ, ਜਿਹੜੀ ਚੀਜ਼ ਸਾਡੇ ਹੱਥ 'ਚ ਸੀ
ਮੈਂ ਜੀ ਜਦੋਂ ਮੇਰਾ work permit ਆਇਆ, ਉਦੋਂ ਮੇਰਾ ਆਇਆ ਸੀਗਾ ਜੀ ਦਸੰਬਰ ਟਵੰਟੀ ਨੂੰ, ਠੀਕ ਹੈ ਜੀ।
ਜੀ,
ਉਸ ਤੋਂ ਬਾਅਦ work permit ਤੋਂ ਬਾਅਦ ਮੇਰੀ ਸੱਤ ਦੀ ਸਬਮਿਸ਼ਨ ਦੀ ਡੇਟ ਸੀ ਜੀ, ਸੱਤ ਜਨਵਰੀ ਨੂੰ, ਅਤੇ ਮੇਰਾ ਜੀ ਸਤਾਈ ਜਨਵਰੀ ਨੂੰ ਮੇਰਾ ਵੀਜ਼ਾ ਸਟੈਂਪ ਹੋ ਕੇ ਮੇਰੇ ਕੋਲ ਆ ਗਿਆ ਸੀ।
ਸੱਤ ਜਨਵਰੀ ਨੂੰ ਜੀ। ਜੀ। ਮਹਾਰਾਜ ਨੇ ਸਾਡੇ ਵਿਹੜੇ ਖੁਸ਼ੀਆਂ ਲੈ ਕੇ ਆਏ, ਇੰਨੇ ਸਾਰੇ ਵੀਜ਼ੇ। ਮੈਂ ਜਦੋਂ ਕਹਿੰਦਾ ਹੁੰਦਾ ਸੀ ਮਹਾਰਾਜ ਨੇ ਸਾਨੂੰ ਵੀਜ਼ੇ ਦਿੱਤੇ ਆ ਚਿਣ ਕੇ, ਮੈਂ ਤੁਹਾਡੇ ਬੰਦੇ ਅੱਗੇ ਕਰੂੰਗਾ, ਰੂਬਰੂ ਕਰੂੰਗਾ ਗਿਣ ਗਿਣ ਕੇ, ਉਹਦੇ ਵਿੱਚੋਂ ਅੱਜ harmandeep ਮੇਰੇ ਨਾਲ ਆ। ਰਿਐਲਿਟੀ ਆ ਇਹ। ਇਹ ਜੇ ਮੈਨੂੰ ਵੱਡਾ ਭਰਾ ਮੰਨਦੇ, ਮੈਂ ਇਹਨਾਂ ਨੂੰ ਛੋਟਾ ਮੰਨਦਾ। ਅੱਜ ਜਦੋਂ ਇਹ ਜਾਣ ਲੱਗਿਆ, ਮੈਂ ਇਹਨਾਂ ਨੂੰ ਹਰ ਇੱਕ ਚੀਜ਼ ਸਮਝਾ ਕੇ ਇਦਾਂ ਭੇਜ ਰਿਹਾ ਕਿ ਇਹ ਮੇਰੇ ਛੋਟੇ ਭਰਾ ਚੱਲੇ ਆ। ਕਿਉਂ? ਜਦੋਂ ਉੱਥੇ ਜਾ ਕੇ ਜਾਣਾ, ਇਹ ਇਕੱਲੇ ਨਹੀਂ ਚੱਲੇ ਹੁਣ, ਇਹਨਾਂ ਦੀ ਫੈਮਿਲੀ ਇਹਨਾਂ ਦੇ ਪਿੱਛੇ ਜਾਣੀ ਆ। ਜੇ ਇਹ ਵਧੀਆ ਉੱਥੇ ਇੰਜਣ ਦਾ ਰੋਲ ਪਲੇ ਕਰਨਗੇ ਤਾਂ ਹੀ ਪਿੱਛੇ ਸਾਰੀ ਫੈਮਿਲੀ ਜਾਊਗੀ। ਸੋ ਇਹਨਾਂ ਨੂੰ ਇੰਜਣ ਬਣਾਉਣ ਲਈ ਮੈਨੂੰ ਪਤਾ ਨਹੀਂ ਕਿੰਨੀ ਕੁ ਮਿਹਨਤ ਕਰਨੀ ਪੈਣੀ ਆ, ਕਿੰਨਾ ਕੁ ਇਹਨਾਂ ਨੂੰ ਸਮਝਾਉਣਾ ਪੈਣਾ, ਕਿਉਂਕਿ ਇਹ ਇੱਥੋਂ ਤੱਕ ਦੀ ਤਾਂ ਜ਼ਿੰਦਗੀ ਦੇਖਦੇ ਆ, ਉੱਥੇ ਵਾਲੀ ਜ਼ਿੰਦਗੀ ਹਜੇ ਇਹਨਾਂ ਨੇ ਸੋਚੀ ਹੋਈ ਆ, ਹਜੇ ਉਹਨਾਂ ਨੂੰ ਬਤੀਤ ਕਰਨਾ, ਉੱਥੋਂ ਦੇ ਐਟਮੋਸਫੇਅਰ ਨੂੰ ਦੇਖਣਾ, ਉੱਥੋਂ ਦੇ ਵੈਦਰ ਨੂੰ ਦੇਖਣਾ, ਉੱਥੋਂ ਦੇ ਲੋਕਾਂ ਨਾਲ ਰੂਬਰੂ ਹੋਣਾ, ਕਿਉਂਕਿ ਉੱਥੇ ਕਲਚਰ ਡਿਫਰੈਂਟ ਆ, ਲੈਂਗੁਏਜ ਬੈਰੀਅਰ ਆ, ਕਾਫੀ ਚੀਜ਼ਾਂ ਇਹਨਾਂ ਨੂੰ ਟਾਸਕ ਅੱਗੇ ਨਵੇਂ ਇਹਨਾਂ ਨੇ ਫੇਸ ਕਰਨੇ ਆ। ਉਹਦੇ ਲਈ ਮੈਂ ਹੀ ਇਹਨਾਂ ਨੂੰ ਪ੍ਰਿਪੇਅਰ ਕਰਨਾ। ਕਈ ਵਾਰੀ ਜਦੋਂ ਤੁਹਾਨੂੰ ਇਹ ਚੀਜ਼ਾਂ ਨਹੀਂ ਪਤਾ ਹੁੰਦੀਆਂ ਨਾ, ਤੁਸੀਂ ਇੱਕ ਵਾਰੀ ਜਾ ਕੇ ਡੋਲ ਜਾਂਦੇ ਹੋ ਬਾਹਰ।
ਹਾਂਜੀ।
ਤੇ ਹੁਣ ਵੀ ਸਾਡੀ ਇਹੀ ਗੱਲ ਹੋਈ, ਜਦੋਂ ਤੁਸੀਂ ਬਾਹਰ ਜਾਣਾ ਕਿ ਉੱਥੇ ਇੱਦਾਂ ਕਰਨਾ ਉੱਦਾਂ ਕਰਨਾ, ਮੈਂ ਹੁਣੇ ਵੀ ਬੈਠਾ ਇਹਨਾਂ ਨੂੰ ਇਹੀ ਚੀਜ਼ਾਂ ਸਮਝਾ ਰਿਹਾ ਸੀ ਕਿ ਆਪਣੀ ਲਾਈਫ ਇੱਥੋਂ ਹਜੇ ਸ਼ੁਰੂ ਹੋਈ ਹੈ, ਤੁਸੀਂ ਜ਼ੀਰੋ ਤੋਂ ਸ਼ੁਰੂ ਹੋ ਕੇ ਚੱਲੇ ਹੋ।
ਹਾਂਜੀ, ਇਹੀ ਸਮਝਾ ਰਹੇ। ਹਾਂਜੀ, ਜ਼ੀਰੋ ਤੋਂ ਜੀ।
ਠੀਕ ਹੈ, ਦੁਬਈ ਸਾਨੂੰ ਕੰਮ ਕਰਨ ਦਾ ਐਕਸਪੀਰੀਅੰਸ ਦੇ ਗਿਆ।
ਹਾਂਜੀ,
ਜੇ ਤੁਸੀਂ ਆਪਣੇ ਪੈਰਾਂ ਤੇ ਖੜੇ ਹੋਣਾ, ਜਿਨ੍ਹਾਂ ਕੋਲੇ ਬਜਟ ਨਹੀਂ ਹੈਗਾ ਉਹ ਗਲਫ ਕੰਟਰੀ 'ਚ ਜਾ ਸਕਦੇ ਆ, ਪਰ ਜੇ ਤੁਸੀਂ ਆਪਣੀ ਸੈਟਲਮੈਂਟ ਦੇਖਣੀ ਆ ਫਿਰ europe ਤੋਂ ਉੱਤੇ ਕੁਛ ਨਹੀਂ। ਤੁਸੀਂ ਉੱਥੇ ਮਿਹਨਤ ਕਰਨ ਵਾਲੇ ਚੱਲਦੇ ਹੋ, ਪਹਿਲਾਂ ਤੁਹਾਨੂੰ europe ਦੇ ਬਣਨਾ ਪੈਣਾ, ਫਿਰ europe ਨੇ ਤੁਹਾਨੂੰ ਆਪਣਾ ਬਣਾ ਲੈਣਾ। ਇੱਕ ਗੱਲ ਮੇਰੀ ਹਮੇਸ਼ਾ ਯਾਦ ਰੱਖਿਓ, europe ਉਹੀ ਜ਼ੀਰੋ ਟ੍ਰਿਪਲ ਸਿਕਸ ਵਾਲਾ ਫਾਰਮੂਲਾ ਲੈ ਕੇ ਚੱਲਿਓ। ਛੇ ਮਹੀਨੇ ਧੱਕੇ, ਛੇ ਮਹੀਨਿਆਂ 'ਚ ਸੈੱਟ, ਅਗਲੇ ਛੇ ਮਹੀਨਿਆਂ ਵਿੱਚ ਲੋਕਾਂ ਨੂੰ ਪਤਾ ਲੱਗ ਜੂ ਕਿ ਸਾਡਾ ਮੁੰਡਾ, ਸਾਡਾ ਬੰਦਾ, ਸਾਡਾ ਰਿਸ਼ਤੇਦਾਰ ਉੱਥੇ ਸੈੱਟ ਹੋ ਗਿਆ। ਕੱਲ੍ਹ ਨੂੰ ਬਈ ਸਾਨੂੰ ਵੀ ਬੁਲਾ ਲਾ ਤੇ ਜਿਹਦੇ ਕੋਲੋਂ ਗਿਆ ਵਾ ਉਹਨਾਂ ਦਾ ਰੈਫਰੈਂਸ ਦੇ ਦੇ। ਉਦੋਂ ਸਾਡੀ ਅਸਲ 'ਚ ਕਮਾਈ ਹੁੰਦੀ ਆ। ਜਿਹੜੇ ਬੱਚੇ ਅੱਜ europe ਤੋਂ ਆਏ ਹੋਏ ਆ, ਪੁਰਤਗਾਲ ਤੋਂ ਆਏ ਆ, Croatia ਤੋਂ ਆਏ ਆ, ਆ ਕੇ ਸਾਨੂੰ ਮਿਲਦੇ ਆ, ਸਾਨੂੰ ਬੜੀ ਖੁਸ਼ੀ ਹੁੰਦੀ ਆ। ਕਿਉਂ? ਸਾਡੇ ਬੀਜ ਲਾਏ ਹੋਏ ਨੇ। ਇੱਦਾਂ ਹੀ ਅਸੀਂ ਵੀ ਇਹਨਾਂ ਤੋਂ ਉਮੀਦ ਰੱਖਦੇ ਹਾਂ। ਪਟਿਆਲੇ ਤੋਂ ਆਏ ਸਾਡੇ ਕੋਲੇ ਇੱਕ ਵਿਸ਼ਵਾਸ ਦੇ ਸਿਰ ਤੇ ਆਪਾਂ ਇੱਕ ਮਿਹਨਤ ਕਰਦੇ ਹਾਂ, ਇੰਨੀ ਦੇਰ ਟਰਸਟ ਬਣਾ ਕੇ ਰੱਖਿਆ। ਇਹਨਾਂ ਦੀ ਪੀਸੀਸੀ ਮੈਂ ਕਿਹਾ ਤੀਜੀ ਵਾਰੀ ਹੋਈ, ਤੀਸਰੀ ਵਾਰੀ ਪੀਸੀਸੀ ਹੋਈ।
ਤੀਸਰੀ ਵਾਰ ਆਈ ਹੈ ਸਰ।
ਉਦੋਂ ਇਹਨਾਂ ਦੇ ਮਦਰ ਨਾਲ ਮੇਰੀ ਗੱਲ ਹੋਈ, ਕਹਿੰਦੇ ਬੇਟੇ ਤੀਸਰੀ ਹੋਵੇ ਆਖਰੀ ਹੋਵੇ। ਮੈਂ ਕਿਹਾ ਤੁਹਾਡੇ ਮੂੰਹ ਦੇ ਵਿੱਚ ਘਿਓ ਸ਼ੱਕਰ, ਤੁਹਾਡਾ ਆਸ਼ੀਰਵਾਦ ਹੋਵੇ, ਇਹ ਆਖਰੀ ਹੋਵੇ, ਕਿਉਂਕਿ ਮੇਰੀ ਬਹੁਤ ਮਿਹਨਤ ਲੱਗਦੀ ਹੈ। ਕਈ ਵਾਰੀ ਚੀਜ਼ਾਂ ਅਸੀਂ ਮੈਂ ਕਹਿੰਦਾ ਉਹਨਾਂ ਨਾਲ ਚੱਲਦੀ ਗੱਡੀ ਕਈ ਵਾਰੀ ਉਹਦੇ ਵਿੱਚ ਵੀ ਪ੍ਰੋਬਲਮ ਆ ਜਾਂਦੀ ਹੈ, ਕਈ ਵਾਰੀ ਉਹਦੇ ਵਿੱਚ ਵੀ ਅੜਚਨਾਂ ਆ ਜਾਂਦੀਆਂ, ਪਰ ਜੇ ਤੁਹਾਡਾ ਡਰਾਈਵਰ ਵਧੀਆ ਸਿਆਣਾ, ਤੁਹਾਨੂੰ ਉਹ 'ਤੇ ਵਿਸ਼ਵਾਸ ਆ, ਉਹ ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਜ਼ਰੂਰ ਪਹੁੰਚਾਉਂਦਾ। ਤੁਸੀਂ ਕਿੱਦਾਂ ਦਾ ਮਹਿਸੂਸ ਕੀਤਾ ਕਿ ਵੀ ਸਾਰੇ ਜਰਨੀ ਆਪਣੀ ਦੱਸੋ ਕਿ ਵੀ ਕਿੱਦਾਂ ਦਾ ਮਹਿਸੂਸ ਕੀਤਾ ਜਾਂ ਕੀ ਆ ਕੇ ਤੁਹਾਨੂੰ ਨਵਾਂ ਕੀ ਲਿਖਿਆ ਕਿ ਤੁਹਾਡੇ ਪਟਿਆਲੇ ਕਿਹੜਾ ਏਜੰਟ ਘੱਟ ਨੇ,
ਹਾਂ, ਏਜੰਟ ਬਹੁਤ ਹੈ ਸਰ ਜੀ।
ਉੱਥੇ ਨਹੀਂ ਤੁਸੀਂ ਪਹਿਲਾਂ ਗਾਈਡੈਂਸ ਵਗੈਰਾ ਲਈ?
ਨਹੀਂ, ਮੈਂ ਫਸਟ ਟਾਈਮ ਹੀ ਸਰ ਦੁਬਈ ਤੋਂ ਆਇਆ ਸੀਗਾ ਅਤੇ ਉਸ ਤੋਂ ਬਾਅਦ ਫਿਰ ਮੈਂ ਕੰਮ ਕਰਨ ਲੱਗਿਆ। ਮੈਂ ਐਜ਼ ਜ਼ੋਮੈਟੋ ਦਾ ਕੰਮ ਕਰਦਾ ਸੀ, ਫੂਡ ਡਿਲੀਵਰੀ ਦਾ ਜੀ।
ਜੀ।
ਆ ਕੇ ਫੂਡ ਡਿਲੀਵਰੀ ਦਾ, ਹਾਂ, ਫੂਡ ਡਿਲੀਵਰੀ 'ਚ ਹੀ ਜਾ ਰਿਹਾ ਜੀ ਮੈਂ ਹੁਣ।
ਹੁਣ ਵੀ ਇਹ ਫੂਡ ਡਿਲੀਵਰੀ 'ਚ ਹੀ ਚੱਲੇ ਆ ਜੀ।
ਮੈਂ ਜ਼ੋਮੈਟੋ ਦਾ ਕੰਮ ਕਰ ਰਿਹਾ ਸੀ ਅਤੇ ਫਿਰ ਮੈंਨੇ ਤੁਹਾਡੀ ਇੰਸਟਾਗ੍ਰਾਮ 'ਤੇ ਐਡ ਦੇਖੀ, ਫਿਰ ਮੈਂ ਤੁਹਾਡੇ ਕੋਲ ਆਇਆ।
ਹੂੰ
ਜਦੋਂ ਮੈਂ ਤੁਹਾਡੇ ਕੋਲ ਆਇਆ ਜੀ, ਜੋ ਮਨ ਦੇ ਵਿੱਚ ਡਾਊਟ ਸੀ, ਮੈਂ ਕਿਸੇ ਕੋਲੋਂ ਕਿਉਂ ਪੁ ਪੁੱਛਿਆ ਹੀ ਨਹੀਂ, ਸਿੱਧਾ ਤੁਹਾਡੇ ਕੋਲ ਆਇਆ, ਤੁਸੀਂ ਮੇਰੇ ਸਾਰੇ ਡਾਊਟ ਕਲੀਅਰ ਕਰਤੇ।
ਹੂੰ ਜਦੋਂ ਤੁਸੀਂ ਆਪਣੇ ਕੰਨ ਬੰਦ ਕਰਕੇ ਆਉਂਦੇ ਹੋ, ਤੇ ਅੱਖਾਂ ਐ ਘੋੜੇ ਵਾਲੀਆਂ ਐਨਕਾਂ ਲਾ ਕੇ ਆਉਂਦੇ ਹੋ ਕਿ ਜਿਹਦੇ ਕੋਲੇ ਆਪਾਂ ਚੱਲੇ ਆ ਉਹਦੇ ਕੋਲੋਂ ਖੈਰ ਪੈ ਜਾਣੀ ਆ। ਜਦੋਂ ਆਉਣਾ ਨਾ ਐਂ ਕਰਕੇ ਆਇਆ ਕਰੋ। ਮੈਂ ਆਪਣੀ ਨਹੀਂ ਗੱਲ ਕਰਦਾ, ਜਦੋਂ ਆਪਾਂ ਕਿਸੇ ਤੋਂ ਕੁਝ ਲੈਣ ਜਾਂਦੇ ਆ ਨਾ, ਐਂ ਕਰਕੇ ਹੀ ਮਿਲਦਾ, ਐਂ ਕਰਕੇ ਕਦੇ ਨਹੀਂ ਮਿਲਦਾ। ਇਹ ਆਏ, ਇਹਨਾਂ ਨੇ ਸਾਰੇ ਸਵਾਲ ਪੁੱਛੇ। ਸਵਾਲ ਪੁੱਛਣ ਦਾ ਉਹਦਾ ਨਜ਼ਰੀਆ ਇਹ ਸੀ ਕਿ ਅਸੀਂ ਗਿਆਨ ਲੈਣਾ, ਅਸੀਂ ਆਪਣੀ ਲਾਈਫ ਨੂੰ ਸੈੱਟ ਕਰਨਾ। ਜੇ ਬੰਦਾ ਕਹੇ ਇਹ ਕਿਵੇਂ ਕਰ ਲੇਗਾ ਤੇ ਉਹ ਕਿਵੇਂ ਕਰ ਲੇਗਾ, ਉਹਨਾਂ ਦੇ ਜਵਾਬ ਨਹੀਂ ਹੁੰਦੇ ਸਾਡੇ ਕੋਲ। ਸਾਡੇ ਕੋਲੇ ਸਿਰਫ ਕੰਮ ਦੇ ਜਵਾਬ ਨੇ, ਤੁਹਾਡੇ ਰੈਲੇਵੈਂਟ ਜਵਾਬ ਨੇ। ਤੁਸੀਂ ਅਸੀਂ ਇਸ ਲਾਈਨ ਦੇ ਵਿੱਚ ਮੈਨੂੰ ਸਤਾਰਾਂ ਸਾਲ ਹੋ ਗਏ, ਤੁਸੀਂ ਮੈਨੂੰ ਸਵਾਲ ਜਿੰਨੇ ਮਰਜ਼ੀ ਪੁੱਛੋ, ਤੁਹਾਡੇ ਸਵਾਲ ਜਵਾਬ ਮੇਰੇ ਹੋਣਗੇ। ਅਪਲਾਈ ਕਰਨ ਤੋਂ ਜਿਹੜਾ ਪਹਿਲਾਂ ਜਿੰਨੇ ਮਰਜ਼ੀ ਪੁੱਛੋ। ਇਹਦਾ ਸਰੈਂਡਰ ਸੀ, ਈਵਨ ਫੈਮਿਲੀ ਮੈਨੂੰ ਸਵਾਲ ਪੁੱਛ ਲੈਂਦੀ ਸੀ, ਇਹ ਮੈਨੂੰ ਕਦੇ ਵੀ ਨਹੀਂ ਇਹਨਾਂ ਨੇ ਸਵਾਲ ਪੁੱਛਿਆ। ਅੱਜ ਕਿਰਪਾ ਵੀ ਇੰਨੀ ਹੋਈ ਮਹਾਰਾਜ ਦੀ ਕਿ ਇਹਨਾਂ ਨੂੰ ਵੀਜ਼ਾ ਬਹੁਤ ਸੋਹਣਾ ਵਧੀਆ ਤਰੀਕੇ ਨਾਲ ਮਿਲਿਆ।
ਸਰ, ਮੈਂ ਇੱਕ ਗੱਲ ਹੋਰ ਕਰਨਾ ਚਾਹਾਂਗਾ ਜੀ।
ਜੀ।
ਜਦੋਂ ਸਰ ਆਪਾਂ ਨਾ ਇੱਕ ਕਿਸ਼ਤੀ ਦੇ ਵਿੱਚ ਸਵਾਰ ਹੁੰਦੇ ਆ ਜੀ, ਉਹ ਕਿਸ਼ਤੀ ਕਦੀ ਨਹੀਂ ਡੁੱਬਦੀ, ਅਤੇ ਹਮੇਸ਼ਾ ਏਜੰਟ ਵੀ ਇੱਕ ਹੋਣਾ ਚਾਹੀਦਾ, ਉਹਨਾਂ ਦੀ ਸਲਾਹ 'ਤੇ ਚੱਲੋ।
ਹੂੰ
ਜਦੋਂ ਆਪਾਂ ਦੋ ਏਜੰਟ ਰੱਖਾਂਗੇ, ਦੋ ਕਿਸ਼ਤੀਆਂ 'ਚ ਪੈਰ ਰੱਖਾਂਗੇ ਨਾ, ਉਹ ਹਮੇਸ਼ਾ ਬੰਦਾ ਡੁੱਬੇਗਾ ਹੀ ਡੁੱਬੇਗਾ ਜੀ।
ਇਹ
ਕਿਉਂ ਗੱਲਾਂ ਦੋ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਇਹਦੇ ਵਿੱਚ ਮੈਂ ਇੱਕ ਗੱਲ ਹੋਰ ਬਹੁਤ ਸੋਹਣੀ ਗੱਲ ਕਹੀ ਹੈ, ਬਹੁਤ ਚੀਜ਼ ਸਿੱਖਣ ਵਾਲੀ ਗੱਲ। ਦੇਖੋ, ਕਈ ਬੰਦੇ ਨਾ ਸਾਡੇ ਕੋਲ ਕੇਸ ਅਪਲਾਈ ਕਰ ਜਾਂਦੇ ਆ, ਬਾਅਦ ਵਿੱਚ ਨਾ ਜਦੋਂ ਮਾੜਾ ਜਿਹਾ ਲੇਟ ਹੁੰਦਾ ਦੂਜੇ ਏਜੰਟਾਂ ਕੋਲੇ ਚਲ ਜਾਂਦੇ ਆ। ਭਾਜੀ ਉੱਥੇ ਕੀ ਬਣਿਆ? ਕੋਈ ਨਹੀਂ ਚਾਹੁੰਦਾ ਦੂਜੇ ਦਾ ਕੰਮ ਬਣੇ, ਉਹ ਆਪਣੀ ਰੋਟੀਆਂ ਖਿੱਚਣ ਨੂੰ ਲੱਗਿਆ ਹੁੰਦਾ, ਨਵੇਂ ਹੁੰਦੇ ਨੇ। ਸਾਡੇ ਕੋਲੇ ਕੋਈ ਕਲਾਇੰਟ ਆਉਂਦਾ ਨਾ, ਕਿਸੇ ਕੋਲੇ ਅਪਲਾਈਡ ਆ, ਅਸੀਂ ਕਹਿੰਦੇ ਨਹੀਂ, ਜੇ ਤੇਰਾ ਉੱਥੇ ਪੇਪਰ ਵਧੀਆ, ਤੇਰੇ ਕੋਲੇ ਸਲਿੱਪ ਮਿਲੀ ਹੈ ਤੈਨੂੰ, ਤੂੰ ਉਹਦੇ ਕੋਲੇ ਹੀ ਜਾ। ਪਰ ਕੀ ਹੁੰਦਾ, ਦੂਜੇ ਏਜੰਟ ਉਹਨਾਂ ਨੂੰ ਆਪਣੇ ਗੱਲਾਂ 'ਚ ਲਾ ਕੇ ਖਰਾਬ ਕਰਦੇ ਆ। ਉਹ ਜਦੋਂ ਖਰਾਬ ਕਰਦੇ ਆ ਨਾ, ਉਹ ਸਾਡੇ ਕੋਲੇ ਆ ਕੇ ਪਤਾ ਕੀ ਕਹਿੰਦੇ ਆ? ਸਾਡੇ ਘਰੇ ਪ੍ਰੋਬਲਮ ਹੋ ਗਈ ਜੀ, ਸਾਡੇ ਕੋਲੇ ਪੈਸੇ ਹੈ ਨਹੀਂ ਜੀ, ਸਾਡੇ ਕੋਲੇ ਜਿਹੜੇ ਮਾਪਿਓ ਆ ਉਹ ਕੋਈ ਬਿਮਾਰ ਹੋ ਗਿਆ, ਕੋਈ ਭੂਆ ਚਾਚੀ ਕੁਝ ਵੀ ਹੋ ਗਿਆ। ਇੰਨੇ ਕੁ ਐਕਸਕਿਊਜ਼ ਹੁੰਦੇ ਨੇ ਉਹਨਾਂ ਕੋਲੇ, ਕਹਿਣ ਦੀ ਹੱਦ ਹੀ ਨਹੀਂ। ਉਹ ਸਿਰਫ ਐਕਸਕਿਊਜ਼ ਤਾਂ ਬਣਦੇ ਆ ਕਿਉਂਕਿ ਉਹ ਦੂਜੇ ਉਂਗਲਾਂ ਤੇ ਚੜ੍ਹ ਕੇ ਹੁੰਦੇ ਆ, ਦੂਜੇ ਉਹ ਏਜੰਟਾਂ ਦੇ ਧੱਕੇ ਚੜ੍ਹ ਕੇ ਹੁੰਦੇ ਆ। ਉਹ ਨਾ ਉਹਨੇ ਭੇਜਣਾ, ਨਾ ਉਹ ਆਪ ਭੇਜੂਗਾ, ਨਾ ਉਹਨੇ ਤੁਹਾਨੂੰ ਭੇਜਣ ਦੇਣਾ। ਇਹਨਾਂ ਨੇ ਵਿਸ਼ਵਾਸ ਕੀਤਾ, ਇੱਕ ਬੇੜੀ ਤੇ ਸਵਾਰ ਹੋਏ ਆ। ਜਦੋਂ ਤੁਸੀਂ ਉਹ ਬੇੜੀ ਤੇ ਸਵਾਰ ਹੁੰਦੇ ਹੋ, ਜਿਹੜੇ ਉਹਦੇ ਵਿੱਚ ਬੰਦੇ ਮਲਾਹ ਬੈਠੇ ਆ ਜਿਹਨੇ ਇਹਨਾਂ ਦੇ ਨਾਲ ਆ, ਉਹ ਜੇ ਹਿੱਲਣਗੇ ਨਾ ਤਾਂ ਨਾਲ ਇਹਨਾਂ ਨੂੰ ਵੀ ਪ੍ਰੋਬਲਮ ਆਊਗੀ। ਸੋ ਮੈਂ ਬੇਨਤੀ ਕਰਦਾ, ਜਦੋਂ ਤੁਸੀਂ ਚੱਲਣਾ ਇੱਕ ਦੇ ਬਣ ਕੇ ਚੱਲਣਾ, ਇੱਕ ਏਜੰਟ ਦੇ ਅੱਗੇ ਸਰੈਂਡਰ ਕਰਨਾ। ਜਿਹਦੀ ਤੁਹਾਨੂੰ ਸਲਾਹ ਵਧੀਆ ਲੱਗ ਗਈ ਪਹਿਲਾਂ ਹੀ ਉਹਦੇ ਵੱਲ ਹੋ ਜਾਓ। ਬਾਅਦ ਚੋਂ ਨਾ ਕਹੋ ਜੀ ਮੇਰੇ ਇਟਲੀ ਦੇ ਪੇਪਰ ਆ ਗਏ, ਇਹ ਨਾ ਕਹੋ ਜੀ ਮੇਰਾ ਉਹ ਹੋ ਗਿਆ, ਮੇਰੇ ਮਾਮੇ ਨੇ ਬੁਲਾ ਲਿਆ, ਚਾਚੇ ਨੇ ਬੁਲਾ ਲਿਆ, ਮੇਰੀ ਭੂਆ ਬਿਮਾਰ ਹੋ ਗਈ, ਮੇਰੇ ਘਰੇ ਪੈਸੇ ਨਹੀਂ ਹੈਗੇ, ਸਾਡੇ ਕੋਲ ਤਾਂ ਕਿੱਲੇ ਹੀ ਦੋ ਆ, ਇਹ ਜਵਾਕ ਆ। ਇਹ ਸਾਰੇ ਐਕਸਕਿਊਜ਼ਸ ਹੁੰਦੇ ਨੇ ਨਾ ਜਾਣਦੇ। ਠੀਕ ਹੈ, ਮੈਂ ਬਹੁਤ ਵਧੀਆ ਗੱਲ ਤੁਸੀਂ ਇਹ ਮੈਸੇਜ ਦਿੱਤਾ, ਬਹੁਤ ਵਧੀਆ ਗੱਲ ਆ। ਇਹਨੂੰ ਕਹਿੰਦੇ ਆ ਕਬੀਲਦਾਰੀ, ਜਿਹਨੂੰ ਸਮਝ ਆ ਉਹੀ ਇਹੋ ਜਿਹੀ ਸਲਾਹ ਦੇ ਸਕਦਾ। ਹੋਰ ਕੁਝ ਕਹਿਣਾ ਚਾਹੋਗੇ?
ਨਹੀਂ ਸਰ, ਮੈਂ ਇਹੀ ਕਹਿਣਾ ਚਾਹੂੰਗਾ, ਫਿਰ ਲਾਸਟ ਟਾਈਮ ਇਹੀ ਕਹਿਣਾ ਚਾਹੂੰਗਾ ਕਿ ਉਰੇ ਆ ਕੇ ਮੈਨੂੰ ਬਹੁਤ ਅੱਛਾ ਲੱਗਿਆ ਅਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਆਓ ਸਾਰੇ,
ਜੋ ਸੈਵਨ ਸੀਜ਼ ਆਊਗਾ, ਹਾਂ, ਵਿਸ਼ਵਾਸ ਤੁਹਾਡਾ ਤੇ ਕੰਮ ਸਾਡਾ।
ਵੀਜ਼ਾ ਜ਼ਰੂਰ ਪਾਊਗਾ।
ਇਦਾਂ ਹੀ ਸਾਡੇ ਨਾਲ ਜੁੜੇ ਰਹੋ, ਸਾਨੂੰ ਇਦਾਂ ਹੀ ਪਿਆਰ ਕਰਦੇ ਰਹੋ। ਇਹਨਾਂ ਤੱਕ ਵੀਡੀਓ ਪਹੁੰਚਾਉਣ ਲਈ ਤੁਹਾਡਾ ਵੀ ਧੰਨਵਾਦ, ਕਿਉਂਕਿ ਜੇ ਇਹਨਾਂ ਨੇ ਵੀਡੀਓ ਨਾ ਦੇਖਦੇ, ਨਾ ਅੱਜ ਇੱਥੇ ਹੁੰਦੇ ਤੇ ਨਾ ਅੱਜ ਇਹਨਾਂ ਨੂੰ ਵੀਜ਼ਾ ਮਿਲਦਾ। ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰਦੇ ਹੋ, ਪਿਆਰ ਕਰਦੇ ਹੋ, ਰੈਕਮੈਂਡੇਸ਼ਨ 'ਚ ਜਾਂਦੀ ਆ, ਤੁਸੀਂ ਆਪਣੇ WhatsApp ਦੇ ਗਰੁੱਪਾਂ ਦੇ ਵਿੱਚ ਪਾਉਂਦੇ ਹੋ ਜਾਂ ਆਪਣੇ ਸਟੇਟਸ ਦੇ ਵਿੱਚ ਪਾਉਂਦੇ ਹੋ, ਇੰਨਾ ਪਿਆਰ ਦਿੰਦੇ ਹੋ, ਮੈਨੂੰ ਅੰਬੈਸੀਆਂ ਤੱਕ ਪਹੁੰਚਾਉਂਦੇ ਹੋ। ਅੰਬੈਸੀਆਂ ਦੇ ਵਿੱਚ ਮੈਨੂੰ ਦੂਜੇ ਏਜੰਟਾਂ ਦੇ ਥਰੂ ਆਏ ਹੋਏ ਬੰਦੇ, ਬੱਚੇ, ਕੈਂਡੀਡੇਟ ਆ ਕੇ ਮੈਨੂੰ ਮਿਲਦੇ ਆ, ਜੱਫੀ ਪਾਉਂਦੇ ਆ, ਉਹ ਕਹਿੰਦੇ ਤੁਹਾਡੇ ਫੈਨ ਆ। ਸਿਰਫ ਤੁਹਾਡੀ ਬਦੌਲਤ। ਜਾਓ ਜਿੱਥੋਂ ਮਰਜ਼ੀ, ਮੈਂ ਕਹਿੰਦਾ, ਮੈਂ ਹਮੇਸ਼ਾ ਮਹਾਰਾਜ ਅੱਗੇ ਅਰਦਾਸ ਇਹ ਕਰਦਾ, ਜ਼ਰੂਰੀ ਨਹੀਂ ਹੁੰਦਾ ਕਿ ਮੇਰੇ ਕਰਮਾਂ ਦੇ ਵਿੱਚ, ਮੇਰੇ ਜੇਬ ਦੇ ਵਿੱਚ, ਮੇਰੇ ਹਿੱਸੇ ਤੁਹਾਡਾ ਪੈਸਾ ਲਿਖਿਆ ਹੋਵੇ, ਪਰ ਤੁਹਾਡਾ ਪਿਆਰ ਤਾਂ ਮੈਂ ਜ਼ਰੂਰ ਮੰਗ ਸਕਦਾ ਨਾ। ਜੇ ਤੁਸੀਂ ਬਾਹਰ ਕਿਤੇ ਵੀ ਹੈਗੇ ਹੋ, ਕਿਤੇ ਵੀ ਕੋਈ ਵੀ ਸਲਾਹ ਦੀ ਲੋੜ ਆ, ਤੁਸੀਂ ਸਾਡੇ ਨੰਬਰਾਂ ਤੇ ਕਾਲ ਕਰਕੇ ਸਲਾਹ ਲੈ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ, ਚਾਹੇ ਕਿਸੇ ਅਸੀਂ ਤੁਹਾਨੂੰ ਕੋਈ ਨੇਕ ਸਲਾਹ ਹੀ ਦੇਵਾਂਗੇ, ਚਾਹੇ ਅਸੀਂ ਕਿਸੇ ਤੋਂ ਤੋੜਦੇ ਨਹੀਂ, ਅਸੀਂ ਤੁਹਾਨੂੰ ਜੋੜਦੇ ਹੀ ਹਾਂ। ਕਈ ਵਾਰੀ ਤੁਹਾਡੀ ਕਰਮਾਂ 'ਚ ਉਹਦਾ ਪੈਸਾ ਨਹੀਂ ਹੁੰਦਾ, ਪਰ ਪਿਆਰ ਜ਼ਰੂਰ ਅਸੀਂ ਲੈਣਾ ਚਾਹੁੰਦੇ ਹਾਂ। ਤੁਸੀਂ ਜਿਹੜਾ ਸਾਨੂੰ ਪਿਆਰ ਦੇ ਰਹੇ ਹੋ, ਬਹੁਤ ਬਹੁਤ ਧੰਨਵਾਦ। ਪਰਿਵਾਰ ਜੋੜ ਰਹੇ ਹੋ, ਉਹਦਾ ਬਹੁਤ ਬਹੁਤ ਧੰਨਵਾਦ। ਜਿਹੜਾ ਤੁਸੀਂ ਸਾਡੀ ਵੀਡੀਓ ਸ਼ੇਅਰ ਕਰਕੇ harmandeep ਤੱਕ ਪਹੁੰਚਾਈ, ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ।